ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਫਾਰਮ ਹਾਊਸ ਤੇ ਇਹ ਤਾਂ ਆਪਣੇ ਦੋਸਤ ਵੀ ਨੇ ਤੇ ਆਪਣੇ ਪ੍ਰੇਮ ਪਿਆਰ ਵਾਲੇ ਵੀ ਨੇ, ਜੋ ਕਿ ਸਰਦਾਰ ਮਹਿਲ ਸਿੰਘ ਜੀ USA ਤੋਂ ਆਉਂਦੇ ਆ। ਇਹਨਾਂ ਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਾ, ਜੋ ਕਿ ਆਪਾਂ ਔਰਗੈਨਿਕ ਖੇਤੀ ਕਰ ਰਹੇ ਹਾਂ ਤੇ ਉਹਦੇ ਬਾਰੇ ਇਹ ਹਮੇਸ਼ਾ ਹੀ ਇੱਥੇ ਆ ਕੇ ਕੋਈ ਨਾ ਕੋਈ ਸਾਨੂੰ ਆਪਣੇ ਵਿਚਾਰ ਵੀ ਦੇ ਕੇ ਜਾਂਦੇ ਨੇ, ਵਧੀਆ ਲੱਗਦਾ ਹੈ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਚੰਗੀ ਸਿਹਤ ਚੰਗੇ ਖੇਤ ਦੇ ਨਾਲ ਸਰਦਾਰ ਗੁਰਨੰਦ ਸਿੰਘ ਜੀ ਤੇ ਮੇਰੇ ਸੱਜੇ ਹੱਥ ਬੀਬੀ ਰਣਜੀਤ ਕੌਰ ਜੀ ਬੈਠੇ ਨੇ, ਇਹ ਆਏ ਹੋਏ ਨੇ। ਇਹਨਾਂ ਦਾ ਪ੍ਰੋਡਕਟ ਵੀ ਹੈ ਵੇਸਟੇਜ। ਇਹ ਜਿਹੜਾ ਹੈ, ਇਹ ਚੰਗੀ ਸਿਹਤ ਤੇ ਚੰਗੇ ਖੇਤ, ਉਹਦੇ ਵਿੱਚ ਕੁਛ ਚੀਜ਼ਾਂ ਪਾਈਆਂ ਹੁੰਦੀਆਂ ਨੇ ਜਿਹੜੀਆਂ ਕਿ ਤੁਹਾਡੇ ਖਾਸ ਕਰਕੇ ਫਸਲ ਨੂੰ, ਚਾਹੇ ਉਹਦੇ ਤੁਸੀਂ ਕੋਈ ਵੀ ਖੇਤੀ ਕਣਕ ਚਾਵਲ ਬੀਜ ਰਹੇ ਹੋ ਜਾਂ ਤੁਸੀਂ ਸਬਜ਼ੀਆਂ ਬੀਜ ਰਹੇ ਹੋ ਜਾਂ ਕੋਈ ਫਲ ਫਰੂਟ ਦਾ ਕੰਮ ਕਰ ਰਹੇ ਹੋ, ਉਹਦੇ ਵਾਸਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੇ ਜਿਸ ਤਰ੍ਹਾਂ ਸਰਦਾਰ ਗੁਰਨਾਮ ਸਿੰਘ ਜੀ ਦੱਸਦੇ ਆ ਕਿ ਇਹਨੂੰ ਇਸ ਤਰ੍ਹਾਂ ਇਹਦੀ ਸਪਰੇਅ ਕਰਨੀ ਹੈ, ਉਹ ਬਹੁਤ ਹੀ ਫਾਇਦੇਮੰਦ ਇਹਨਾਂ ਦੇ ਕੋਲ ਪ੍ਰੋਡਕਟ ਹੁੰਦਾ ਹੈ ਤੇ ਉਹ ਮੈਨੂੰ ਬੜੀ ਅੱਜ ਖੁਸ਼ੀ ਹੋਈ। ਤੇ ਉਹਦੇ ਨਾਲ ਨਾਲ ਹੀ ਸਾਡੇ ਕੋਲ ਜਿਹੜੇ ਆਪਣੇ ਸਰਦਾਰ ਮਹਿਲ ਸਿੰਘ ਜੀ ਆਏ ਨੇ, ਅੱਜ ਇਹਨਾਂ ਨਾਲ ਥੋੜ੍ਹਾ ਜਿਹਾ ਵਿਚਾਰ ਕਰਾਂਗੇ, ਕਿਉਂਕਿ ਇਹ ਵਿੱਚ ਇਹ ਗੁਰੂ ਘਰ ਦੇ ਕਥਾਵਾਚਕ ਵੀ ਨੇ। ਸੰਗਤਾਂ ਨੂੰ ਹਰ ਜਗ੍ਹਾ ਜਿੱਥੇ ਵੀ ਸਮਾਂ ਮਿਲਦਾ ਹੈ ਇਹ ਕਥਾ ਨਾਲ ਨਿਹਾਲ ਵੀ ਕਰਦੇ ਨੇ। ਤੇ ਅੱਜ ਮੈਨੂੰ ਵੀ ਵਧੀਆ ਲੱਗਾ ਕਿ ਮੇਰੇ ਫਾਰਮ ਹਾਊਸ 'ਤੇ ਆਏ ਨੇ ਤੇ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਸੀ ਕਿ ਜੋ ਕਿ ਗੁਰੂ ਘਰਾਂ ਦੀਆਂ ਮਰਿਆਦਾ ਨੇ, ਉਹਨਾਂ 'ਤੇ ਅੱਜ ਕੱਲ੍ਹ ਕੁਛ ਕਾਫੀ ਅਸਰ ਹੋ ਰਿਹਾ ਹੈ, ਮਰਿਆਦਾ ਜਿਹੜੀਆਂ ਨੇ ਖਤਮ ਹੋ ਗਈਆਂ ਨੇ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਮਰਿਆਦਾ ਖਤਮ ਹੋ ਗਏ ਨੇ, ਕਿਉਂਕਿ ਉਹਦੇ ਨਾਲ ਪਿਆਰੀ ਸਾਧ ਸੰਗਤ ਜੀ ਤੁਸੀਂ ਵੀ ਸੋਚੋਗੇ ਕਿ ਕਿਵੇਂ ਸੁਖਦੇਵ ਸਿੰਘ ਬੈਲਜੀਅਮ ਇਹ ਗੱਲ ਕਹਿੰਦਾ ਕਿ ਹਾਂ ਵੀ ਮਰਿਆਦਾ ਖਤਮ ਹੋ ਗਈਆਂ ਨੇ। ਉਹ ਅੱਖੀਂ ਵੇਖਣ ਦੀ ਗੱਲ ਏ ਕਿ ਗੁਰੂ ਘਰਾਂ ਦੇ ਵਿੱਚ ਖਾਸ ਕਰਕੇ ਜਿਹੜੀ ਪੰਗਤ, ਜਿਹੜੀ ਸੰਗਤ ਏ ਉਹ ਪੰਗਤ 'ਚ ਬਹਿ ਕੇ ਲੰਗਰ ਛਕਦੀ ਸੀ, ਉਹ ਅੱਜ ਕੱਲ੍ਹ ਤਕਰੀਬਨ ਖਤਮ ਹੋ ਗਈ ਹੈ। ਤੇ ਮੈਂ ਉਸੇ ਗੱਲ ਦੇ ਉੱਤੇ ਸਰਦਾਰ ਸਾਹਿਬ ਹੋਰਾਂ ਨੂੰ ਬੇਨਤੀ ਕਰਾਂਗਾ, ਆਪਣੇ ਥੋੜ੍ਹਾ ਇਹਦੇ ਵਿਚਾਰ ਦਿਓ ਸਰਦਾਰ ਮਹਿਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹੁਤ ਵਧੀਆ। ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ, ਉੱਘੇ ਸਮਾਜ ਸੇਵੀ, ਜੋ ਕਿ ਬੈਲਜੀਅਮ ਤੋਂ ਕਾਫੀ ਲੰਮੇ ਸਮੇਂ ਤੋਂ ਆਪਣੀ ਦਸਾਂ ਨੌਵਾਂ ਦੀ ਕਿਰਤ ਕਰਕੇ ਪਹਿਲਾਂ ਆਰਮੀ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਤੇ ਇੱਕ ਜਿਵੇਂ ਕਹਿੰਦੇ ਹਾਂ ਅਸੀਂ ਕਿ ਇਸ ਪੰਜਾਬ ਦੀ ਔਰ ਭਾਰਤ ਦੀ ਮਿੱਟੀ ਦੇ ਨਾਲ ਮੋਹ ਕਰਦੇ ਹੋਏ ਇੱਥੇ ਇਹਨਾਂ ਨੇ ਹੁਣ 2 ਸਾਲ ਤੋਂ ਲਗਭਗ ਫਾਰਮ ਹਾਊਸ ਬਣਾਇਆ, ਖੁੱਲ੍ਹੀ ਡੁੱਲ੍ਹੀ ਜ਼ਮੀਨ ਲਈ ਤੇ ਜਿਹਦੇ ਵਿੱਚ ਇਹ ਔਰਗੈਨਿਕ ਖੇਤੀ ਕਰਦੇ ਨੇ।
ਮੈਂ ਵੀ ਇਸ ਮਿੱਟੀ ਦਾ ਹੀ ਜੰਮਪਲ ਹਾਂ ਤੇ ਵਿਦੇਸ਼ੀ ਹੋ ਗਿਆ, ਮੈਂ ਵਿਦੇਸ਼ਾਂ ਵਿੱਚ ਜਾ ਵਸਿਆ ਤੇ ਪਰ ਉੱਥੇ ਹੁਣ ਮੈਂ ਰਿਟਾਇਰ ਹਾਂ ਤੇ ਇੱਥੇ ਇਹਨਾਂ ਗੁਰਮੁਖਾਂ ਨਾਲ ਜਦੋਂ ਦਾ ਪਿਆਰ ਬਣਿਆ ਸਰਦਾਰ ਬੈਲਜੀਅਮ ਸਾਹਿਬ ਦਾ, ਤੇ ਅਸੀਂ ਫੋਨ 'ਤੇ ਵੀ ਗੱਲ ਕਰਦੇ ਰਹਿੰਦੇ ਹਾਂ ਤੇ ਇਹਨਾਂ ਗੱਲਾਂ ਦੇ ਉੱਤੇ ਹੀ ਸਾਡਾ ਵਿਸ਼ਾ ਵਿਚਾਰ ਹੁੰਦਾ ਹੈ। ਅੱਜ ਇਹਨਾਂ ਦਾ ਹਰ ਰੋਜ਼ ਕੋਈ ਜਾਂ ਫੋਨ 'ਤੇ ਜਾਂ ਉਸ ਤਰ੍ਹਾਂ ਇਕੱਠੇ ਹੁੰਦੇ ਹਾਂ ਤੇ ਨਵਾਂ ਵਿਸ਼ਾ ਲੈ ਕੇ ਨਵੇਂ ਮੁੱਦੇ 'ਤੇ ਗੱਲਬਾਤ ਕਰਦੇ ਨੇ ਤੇ ਨਾਲ ਮੈਨੂੰ ਵੀ ਪਿਆਰ ਬਖਸ਼ਦੇ ਆ। ਅੱਜ ਸਰਦਾਰ ਸਾਹਿਬ ਨੇ ਗੁਰਦੁਆਰਿਆਂ ਦੀ ਮਰਿਆਦਾ 'ਤੇ ਆਪਣਾ ਵਿਚਾਰ ਰੱਖਿਆ ਹੈ, ਸੁਝਾਅ ਮੰਗਿਆ ਵੀ ਤੁਹਾਡਾ ਕੀ ਵਿਚਾਰ ਹੈ, ਕਿਉਂ ਆਪਣਾ ਆਪਣਾ ਵਿਚਾਰ ਸਾਰਿਆਂ ਦਾ ਹੈ। ਇਹ ਦੋ ਹਸਬੈਂਡ ਵਾਈਫ ਸਾਡੇ ਬੜੇ ਸਤਿਕਾਰਯੋਗ ਨੇ ਜੋ ਕਿ ਖੇਤੀਬਾੜੀ ਐਗਰੀਕਲਚਰ ਦੇ ਸੰਬੰਧ ਵਿੱਚ ਦਵਾਈਆਂ ਪ੍ਰੋਵਾਈਡ ਕਰਵਾਉਂਦੇ ਨੇ। ਬਹੁਤ ਚੰਗਾ ਹੀ ਇਨਸਾਨ ਵਧੀਆ ਮਿਲੇ, ਚੰਗੇ ਵਿਚਾਰ ਹੋਏ ਸਾਡੇ। ਮੈਂ ਗੱਲ ਕਰਦਾ ਹਾਂ ਸਰਦਾਰ ਸਾਹਿਬ ਦੀ ਗੱਲ ਦੇ ਉੱਤੇ ਕਿ ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਰਾਗ ਦੇ ਵਿੱਚ ਬਚਨ ਕਰਦੇ ਨੇ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲੈਂਦਾ ਭਾਲ ਪੈ ਪੈਰ ਧੋਵਾ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਜਿਨ੍ਹਾਂ ਨੂੰ ਅਸੀਂ ਅੱਜ ਗੁਰਦੁਆਰਾ ਸਾਹਿਬ ਕਹਿ ਕੇ ਪੁਕਾਰਦੇ ਹਾਂ ਜਾਂ ਗੁਰੂ ਘਰ ਬਣ ਗਿਆ, ਛੋਟਾ ਗੁਰਦੁਆਰਾ ਤੇ ਗੁਰੂ ਘਰ ਦਾ ਨਾਮ ਬਦਲ ਗਿਆ। ਇਸ ਨੂੰ ਨਾਮ ਦਿੱਤਾ ਸੀ ਧਰਮਸਾਲ, ਧਰਮ ਦੀ ਜਗ੍ਹਾ, ਧਰਮ ਦੀ ਬਾਉਂਡਰੀ, ਜਿੱਥੇ ਸਤਿਗੁਰੂ ਆਖਦੇ ਨੇ, ਪੰਜਵੇਂ ਗੁਰਦੇਵ ਗੁਰੂ ਨਾਨਕ ਗੁਰੂ ਅਰਜਨ ਦੇਵ ਪਾਤਸ਼ਾਹ ਆਖਦੇ ਨੇ ਕਿ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਧਰਮ ਦੇ ਨਾਮ 'ਤੇ ਲੋਕਾਂ ਨੂੰ ਇਕੱਠਿਆਂ ਕਰਨ ਵਾਸਤੇ, ਰੱਬ ਦਾ ਸੁਨੇਹਾ ਦੇਣ ਵਾਸਤੇ ਇਹ ਜਗ੍ਹਾ ਮੁਕੱਰਰ ਕੀਤੀਆਂ ਸੀ। ਹਰ ਪਿੰਡ 'ਤੇ ਜਿੱਥੇ ਵੀ ਜਾਂਦੇ ਸੀ ਆਖਦੇ ਸੀ ਧਰਮਸਾਲ ਬਣਾਓ, ਇਕੱਠੇ ਹੋ ਕੇ ਵਿਚਾਰ ਦਿਆ ਕਰੋ, ਆਪਣੇ ਜੀਵਨ ਦੇ ਬਾਬਤ, ਭਵਿੱਖ ਬਾਰੇ, ਫਿਊਚਰ ਬਾਰੇ ਜ਼ਰੂਰ ਤੁਸੀਂ ਕੁਛ ਨਾ ਕੁਛ ਸੋਚਿਆ ਕਰੋ। ਹੁਣ ਗੱਲ ਕਰਦੇ ਹਾਂ ਕਿ ਧਰਮਸਾਲ ਤੋਂ ਬਾਅਦ ਗੁਰਦੁਆਰਾ ਸਾਹਿਬ ਬਣ ਗਿਆ ਤੇ ਗੁਰਦੁਆਰਾ ਸਾਹਿਬ ਤੋਂ ਉਸੇ ਧਰਮਸਾਲ ਦੇ ਨਾਮ ਦੇ ਉੱਤੇ ਅਸੀਂ ਗੁਰੂ ਘਰ ਬਣਾ ਦਿੱਤਾ। ਹੁਣ ਸਤਿਗੁਰੂ ਜੀ ਆਖਦੇ ਨੇ ਕਿ ਮੈਂ ਤਾਂ ਗੁਰਸਿੱਖਾਂ ਨੂੰ ਭਾਲ ਭਾਲ ਕੇ ਇਹ ਸੁਨੇਹਾ ਦਿੱਤਾ ਕਿ ਤੁਸੀਂ ਇਕੱਠੇ ਹੋਵੋ ਤੇ ਇੱਥੇ ਤੁਸੀਂ ਰੱਬ ਦੇ ਜੋ ਆਪਾਂ ਰਾਹ ਕਹਿੰਦੇ ਹਾਂ ਉਸ ਰਾਹ ਦੇ ਉੱਤੇ ਤੁਰੋ ਤੇ ਇਕੱਠੇ ਹੋਵੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਕੱਠੇ ਇੱਕ ਸਫਾ ਤੇ, ਸਫਾ ਦਾ ਅਰਥ ਆ ਇੱਕ ਬਿਲਕੁਲ ਬਰਾਬਰ ਤੇ, ਸੰਗਤ ਤੇ ਪੰਗਤ ਜੋੜੀ। ਹੁਣ ਅਸੀਂ ਸਾਰੇ ਗੱਲ ਕਹਿ ਦਿੰਦੇ ਹਾਂ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹਾਂ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਮਰਿਆਦਾ ਅਸੀਂ ਉਹਦੇ 'ਤੇ ਚੱਲਦੇ ਹਾਂ। ਤੇ ਆਹ ਮੇਰੀ ਆਵਾਜ਼ ਨੂੰ ਸਾਰੇ ਸੁਣਦੇ ਹੋ ਤੁਸੀਂ ਵੀ, ਸਾਰਿਆਂ ਗੁਰੂ ਘਰਾਂ ਦੀ ਮਰਿਆਦਾ ਇੱਕ ਆ। ਜਿਵੇਂ ਜਿਵੇਂ ਸਾਡੇ ਵੱਖਰੇ ਵੱਖਰੇ ਨਾਮ ਹੈ, ਇਹ ਨਿਹੰਗ ਸਿੰਘਾਂ ਦੇ ਆਉਣੇ ਨੇ, ਮੁਬਾਰਕ ਆ ਨਿਹੰਗ ਸਿੰਘਾਂ ਨੂੰ, ਉਹਨਾਂ ਨੇ ਪੁਰਾਤਨ ਇਤਿਹਾਸ ਸੰਭਾਲਿਆ ਹੈ, ਸ਼ਸਤਰ ਸੰਭਾਲੇ ਨੇ, ਘੋੜ ਦੌੜ ਕਰਾਉਂਦੇ ਨੇ, ਬਿਲਕੁਲ ਉਹ ਜਲਵਾ ਵਿਖਾਉਂਦੇ ਨੇ ਜੋ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਤੇ ਸੁਣਦੇ ਹਾਂ। ਬੜੀ ਖੁਸ਼ੀ ਵਾਲੀ ਗੱਲ ਹੈ, ਪਰ ਉਹਨਾਂ ਦੀ ਮਰਿਆਦਾ ਵੱਖਰੀ। ਦੂਸਰੇ ਬੰਨੇ ਸਾਡੀ ਦਮਦਮੀ ਟਕਸਾਲ ਦੀ ਮਰਿਆਦਾ ਬਿਲਕੁਲ ਵੱਖਰੀ, ਭਾਵੇਂ ਪੁਰਾਤਨ ਸਮੇਂ ਦੀਆਂ ਅਰਦਾਸ ਇਹ ਸੰਪਰਦਾਵਾਂ ਨੇ, ਪਰ ਉਦੋਂ ਬਾਅਦ ਜਿਹੜੇ ਹੋਰ ਲੋਕ ਇਹਨਾਂ ਵਿੱਚੋਂ ਸਾਖਾਂ ਬਣ ਕੇ ਨਿਕਲੇ ਨੇ, ਇਹ ਤਾਂ ਨਿਹੰਗ ਸਿੰਘ ਜਥੇਬੰਦੀਆਂ ਤੇ ਪੁਰਾਤਨ ਟਕਸਾਲਾਂ ਨੇ, ਸੰਪਰਦਾਵਾਂ ਨੇ, ਜਿਹੜੀਆਂ ਉਹਨਾਂ ਦੇ ਵਿੱਚੋਂ ਨਿਕਲੀਆਂ ਨੇ ਹੋਰ, ਉੱਥੇ ਅਰਦਾਸ ਵੀ ਬਦਲੀ ਗਈ, ਉੱਥੇ ਬੋਲੇ ਬਦਲੇ ਗਏ, ਉੱਥੇ ਪੰਗਤ ਵੀ ਬਦਲੀ ਗਈ ਤੇ ਸੰਗਤ ਵੀ ਬਦਲੀ ਗਈ। ਸੰਗਤ ਦੇ ਰੂਪ ਨੂੰ ਬਦਲਿਆ, ਅੰਦਰ ਚੇਅਰਾਂ ਕੁਰਸੀਆਂ ਲਾ ਦਿੱਤੀਆਂ ਗਈਆਂ। ਮੇਰੇ ਵਰਗਾ ਸਾਰੇ ਸਾਰੇ ਦਿਨ ਭਾਵੇਂ ਖੇਤੀਬਾੜੀ ਦਾ ਕੰਮ ਕਰੇ, ਖਲੋਤਾ ਰਵੇ, ਕਿਤੇ ਆਪਣਾ ਖੁੰਡ ਚਰਚਾ ਕਰਦਾ ਰਵੇ, ਉਹਦੇ ਗੋਡੇ ਨਹੀਂ ਦੁਖਦੇ, ਬਿਲਕੁਲ ਨਹੀਂ ਦੁਖਦੇ। ਤੇ ਗੁਰਦੁਆਰੇ ਜਾ ਕੇ 15-20 ਮਿੰਟ ਸਾਰੇ ਅਸੀਂ ਬਹਿੰਦੇ ਹਾਂ ਤੇ ਉੱਥੇ ਸਾਡੇ ਬਹਿਣ ਵਾਸਤੇ ਸੋਫੇ ਲਾ ਤੇ, ਚੇਅਰਾਂ ਲਾ ਦਿੱਤੀਆਂ ਤੇ ਗੁਰੂ ਦੇ ਬਿਲਕੁਲ ਬਰਾਬਰ। ਇੱਥੋਂ ਤੱਕ ਵੀ ਸਾਨੂੰ ਵੀਡੀਓ ਦੇ ਰਾਹੀਂ ਵੇਖਣ ਨੂੰ ਮਿਲਦਾ ਹੈ ਵੀ ਅੱਜ ਕੱਲ੍ਹ ਲੋਕ ਧੀਆਂ ਤੇ ਪੁੱਤਰਾਂ ਦੇ ਆਨੰਦ ਕਾਰਜ ਕਰਾਉਂਦੇ ਨੇ ਤੇ ਉੱਥੇ ਵੀ ਸੋਫੇ ਲਾ ਦਿੱਤੇ ਜਾਂਦੇ ਨੇ। ਭਈ ਕੱਪੜੇ ਇੰਨੇ ਟਾਈਟ ਪਾ ਕੇ ਜਾਂਦੇ ਨੇ ਕਿ ਲੜਕਾ ਲੜਕੀ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਚੌਂਕੜਾ ਮਾਰ ਕੇ 10 ਮਿੰਟ ਵਾਸਤੇ ਆਨੰਦ ਕਾਰਜ ਦੀ ਮਰਿਆਦਾ ਨਿਭਾਉਣ ਵਾਸਤੇ ਬਹਿ ਨਹੀਂ ਸਕਦੇ।
ਬਿਲਕੁਲ ਸਹੀ ਹੈ।
ਬਾਣੇ ਬਦਲ ਗਏ, ਖਾਣੇ ਬਦਲ ਗਏ, ਮਰਿਆਦਾ ਬਦਲ ਗਈ, ਧਰਮਸਾਲ ਦਾ ਨਾਮ ਬਦਲ ਬਦਲ ਕੇ ਗੁਰਦੁਆਰੇ ਤੋਂ ਗੁਰੂ ਘਰ ਬਣ ਗਿਆ। ਚਿੰਤਾ ਇਸ ਗੱਲ ਦੀ ਆ, ਸਰਦਾਰ ਸਾਹਿਬ ਹਮੇਸ਼ਾ ਨਵਾਂ ਮੁੱਦਾ ਲੈ ਕੇ ਰੱਖਦੇ ਨੇ, ਕੁਛ ਨਾ ਕੁਛ ਵਿਚਾਰ ਕਰਨੀ ਪਊ। ਫਿਰ ਹੁਣ ਅਸੀਂ ਆਉਂਦੇ ਹਾਂ ਬਾਣੀ ਤੇ ਸਤਿਗੁਰੂ ਜੀ ਆਖਦੇ ਨੇ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰ ਸਿੱਖਾ ਲੈਂਦਾ ਭਾਲ ਕੇ। ਮੈਂ ਲੱਭ ਲੱਭ ਕੇ ਉਹ ਗੁਰਸਿੱਖ ਲਿਆਉਣਾ ਆ, ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਮ ਨਿਮ ਲੱਗਾ ਪਾਏ ਜੀ। ਹੁਣ ਨਿਮਰਤਾ ਦੀ ਗੱਲ।